ਇੱਕ ਬੰਦਾ ਮਰਨ ਵਰਤਨ ਤੇ ਪਿਆ। ਇਹ ਸਰਕਾਰਾਂ ਜਿਹੜੀਆਂ ਇਹ ਸਾਡੇ ਨਹੀਂ ਝਾਕ ਨਹੀਂ ਰਹੀਆਂ। ਇਹ ਲੀਡਰੀ ਨੇ ਤੁਹਾਨੂੰ ਨੰਗ ਕਰਕੇ ਰੱਖਦੇ ਨੇ, ਪਰ ਤੁਹਾਡੀ ਔਲਾਦ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ ਤੁਹਾਡੇ ਸਿਰ 'ਚ ਜੁੱਤੀਆਂ ਮਾਰਨਗੀਆਂ।
ਦੂਜੀਆਂ ਜਥੇਬੰਦੀਆਂ ਦੇ ਕਿਸਾਨ ਲੀਡਰ ਨੇ, ਉਹ ਕਹਿ ਰਹੇ ਨੇ ਸਮਾਂ ਠੀਕ ਨਹੀਂ, ਮੌਸਮ ਠੀਕ ਨਹੀਂ ਹੈਗਾ ਗਾ।
ਉਹਨਾਂ ਲਈ ਤਾਂ ਮੌਸਮ ਆਪੇ ਨਹੀਂ ਠੀਕ ਜੀ, ਹੁਣ ਉਹਨਾਂ ਦੀ ਤਾਂ ਜੇਬ ਗਰਮ ਹੋਈ ਵੀ ਹੈ। ਤੁਹਾਡੀ ਜ਼ਮੀਨ ਲਈ ਵੀ ਲੜ ਰਿਹਾ, ਇੱਕ ਬੰਦਾ ਭੁੱਖਾ ਮਰ ਰਿਹਾ, ਤੁਸੀਂ ਘਰੇ ਰਜਾਈਆਂ 'ਚ ਸੁੱਤੇ ਪਏ ਐ। ਤੁਸੀਂ ਇਸ ਅੰਦੋਲਨ 'ਚ ਨਹੀਂ ਹਿੱਸਾ ਲੈ ਰਹੇ। ਇਹੋ ਜਿਹੀਆਂ ਜਥੇਬੰਦੀਆਂ ਤੋਂ ਕਰਾਉਣਾ ਕੀ ਹੈ ਜਦੋਂ ਤੁਹਾਡੀਆਂ ਜ਼ਮੀਨਾਂ ਰੁਕ ਗਈਆਂ।
ਰਾਤ ਦਾ ਸਮਾਂ ਗਾ ਤੇ ਮੋਰਚੇ ਦੇ ਵਿੱਚ ਸਾਡੇ ਕਿਸਾਨ ਭਰਾ ਡਟੇ ਹੋਏ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਚੜ੍ਹਦੀ ਕਲਾ ਦੇ ਵਿੱਚ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੀਡੀਆ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਇੱਕ ਕਿਸਾਨੀ ਮੋਰਚੇ ਨੂੰ ਹਰ ਇੱਕ ਕੋਨੇ ਤੱਕਰ ਪਹੁੰਚਾ ਰਹੇ ਆ, ਦੁਨੀਆ ਦੇ ਤੱਕਰ। ਪਰ ਮੈਂ ਦੱਸਣਾ ਚਾਹੁੰਦਾ ਇਹਨਾਂ ਸਰਕਾਰਾਂ ਨੂੰ, ਜਦੋਂ ਪਗੜੀ ਸੰਭਾਲ ਜੱਟਾ ਅੰਦੋਲਨ ਚੱਲਿਆ, ਭਗਤ ਸਿੰਘ ਜੀ ਦੇ ਚਾਚਾ ਸਰਦਾਰ ਅਜੀਤ ਸਿੰਘ ਨੇ ਉਹਦੇ ਵਿੱਚ ਹਿੱਸਾ ਲਿਆ ਸੀ। ਇਹ ਵੀ ਰੌਲਾ ਉਦੋਂ ਵੀ ਇਹੀ ਰੌਲਾ ਪਿਆ ਸੀ, ਉਦੋਂ ਬ੍ਰਿਟਿਸ਼ ਕੰਪਨੀਆਂ ਆਉਂਦੀਆਂ ਸੀ ਤੇ 1880 ਦੇ ਵਿੱਚ ਅੰਗਰੇਜ਼ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਵੀ ਜੋ ਰਾਵੀ ਤੇ ਚਨਾਬ ਦਾ ਪਾਕਿਸਤਾਨ ਦਾ ਰਹਿ ਗਿਆ, ਆਪਣਾ ਲਾਹੌਰ, ਰਾਵਲਪਿੰਡੀ ਇਹ ਏਰੀਆ ਰਹਿ ਗਿਆ ਸੀ, ਤੇ ਉੱਥੇ ਜੋ ਮਤਲਬ ਕਿਸਾਨ ਜ਼ਮੀਨ ਨੂੰ ਵਾਹੀ ਯੋਗ ਕਰ ਲੂਗਾ, ਇਹ ਜ਼ਮੀਨ ਉਹਦੀ ਹੋ ਜੂਗੀ, ਉਹਦੀ ਹੋ ਜੂ। ਜਦੋਂ ਨੂੰ ਉਹਨਾਂ ਨੇ 20 ਕੁ ਸਾਲਾਂ ਦੇ ਵਿੱਚ ਕਰੀ ਤੇ 1906 ਦੇ ਵਿੱਚ ਇੱਕ ਅੰਗਰੇਜ਼ ਸਰਕਾਰ ਕਾਨੂੰਨ ਲੈ ਕੇ ਆਈ ਵੀ ਜੇ ਕਿਸਾਨ ਦਾ ਵੱਡੇ ਬੇਟੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਉਹਦੀ ਜ਼ਮੀਨ ਨਹੀਂ ਰਹੂਗੀ, ਉਹ ਜ਼ਮੀਨ ਸਰਕਾਰ ਦੀ ਹੋ ਜੂਗੀ ਤੇ ਇੱਥੇ ਕੋਈ ਵੀ ਦਰਖਤ ਨਹੀਂ ਪੱਟ ਸਕਦਾ, ਕੋਈ ਚੀਜ਼ ਜਿਹੜੀ ਖੜੀ ਆ, ਕੋਈ ਕੋਠਾ ਨਹੀਂ ਢਾਹ ਸਕਦਾਗਾ, ਕੁਛ ਨਹੀਂ ਕਰ ਸਕਦਾ। ਪਰ ਇਹਨਾਂ ਪਤਾ ਜਦੋਂ ਭਗਤ ਸਿੰਘ ਜੀ ਦੇ ਚਾਚਾ ਸਰਦਾਰ ਅਜੀਤ ਸਿੰਘ ਜੀ ਤੇ ਲਾਲਾ ਲਾਜਪਤ ਰਾਏ ਜੀ ਨੂੰ ਲੱਗਿਆ, ਲਾਲਾ ਲਾਜਪਤ ਰਾਏ ਜੀ ਦੀ ਪੜ੍ਹਾਈ ਉਦੋਂ ਪੂਰੀ ਹੋ ਚੁੱਕੀ ਸੀ ਤੇ ਭਗਤ ਸਿੰਘ ਜੀ ਦੇ ਚਾਚਾ ਅੱਧ ਵਿਚਾਲੇ ਪੜ੍ਹਾਈ ਨੂੰ ਛੱਡ ਕੇ ਅਜੀਤ ਸਿੰਘ ਇੱਧਰ ਆ ਕੇ ਉਹਨਾਂ ਨੇ ਇਸ ਸੰਘਰਸ਼ ਦੇ ਵਿੱਚ ਹਿੱਸਾ ਲਿਆ। ਜਿਹੜਾ ਉਦੋਂ ਜੰਗ ਖਿਆਲ ਅਖਬਾਰ ਰਾਵਲਪਿੰਡੀ ਤੋਂ ਛਪਦਾ ਹੁੰਦਾ ਪਾਕਿਸਤਾਨ ਲਾਹੌਰ ਤੋਂ, ਉਸ ਵੇਲੇ ਉਹਦੇ ਵਿੱਚ ਗੀਤ ਛਪਿਆ ਇੱਕ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਇਹ ਬਹੁਤ ਮਕਬੂਲ ਹੋਇਆ। ਜਦੋਂ ਮਕਬੂਲ ਹੋਇਆ ਤੇ ਭਗਤ ਸਿੰਘ ਜੀ ਦੇ ਚਾਚਾ ਸਰਦਾਰ ਅਜੀਤ ਸਿੰਘ ਜੀ ਨੇ ਅਗਵਾਈ ਅੱਗੇ ਹੋ ਕੇ ਤੇ ਲਾਲਾ ਲਾਜਪਤ ਰਾਏ ਜੀ ਨੇ ਅੱਗੇ ਹੋ ਕੇ ਅਗਵਾਈ ਕਰੀ, ਤਾਂ ਉਸ ਵੇਲੇ ਦੀਆਂ ਸਰਕਾਰਾਂ ਵੀ ਸੋਚਣ ਲਈ ਮਜਬੂਰ ਹੋ ਗਈਆਂ ਸੀਗੀਆਂ। ਕਿਉਂ? ਜਿੰਨਾ ਵੀ ਸੀਗੀਆਂ ਸਰਕਾਰੀਆਂ ਕੋਠੀਆਂ ਨੂੰ ਉਹਨਾਂ ਨੂੰ ਪਹਿਲਾਂ ਤਾਂ ਊਂ ਸਮਝਾਇਆ ਪਿਆਰ ਨਾਲ, ਪਰ ਜਦੋਂ ਪਿਆਰ ਨਾਲ ਨਾ ਸਮਝੇ ਤਾਂ ਜਿਹੜੀਆਂ ਅਫਸਰਸ਼ਾਹੀ ਅੰਗਰੇਜ਼ ਸ਼ਾਹੀ ਸੀਗਾ ਉਹਨਾਂ ਨੂੰ ਕੋਠੀਆਂ ਨੂੰ ਲੋਕ ਅੱਗਾਂ ਲਾਉਣ ਲੱਗ ਗਏ।
ਅੱਗਾਂ ਲਾਉਣ ਲੱਗ ਗਏ। ਤੇ ਜਿਹੜੀ ਅੰਗਰੇਜ਼ ਸਰਕਾਰ ਸੀਗੀ, ਉਸ ਵੇਲੇ ਦੀ ਸਮੇਂ ਦੀ ਸਰਕਾਰ ਅੰਗਰੇਜ਼ ਸਰਕਾਰ ਸੀਗੀ, ਉਹਨੇ ਕੀ ਕਰਿਆ ਨਾ, ਜਿਹੜੇ ਆਪਦੇ ਬਾਲ ਬੱਚੇ ਸੀ ਡਰਦਿਆਂ ਨੇ ਮਾਰਿਆਂ ਨੇ, ਉਹਨਾਂ ਨੇ ਬੰਬਈ ਸ਼ਿਫਟ ਕਰਤੇ। ਤੇ ਭਗਤ ਸਿੰਘ ਜੀ ਦੇ ਚਾਚਾ ਸਰਦਾਰ ਅਜੀਤ ਸਿੰਘ ਜੀ ਨੂੰ ਤੇ ਲਾਲਾ ਲਾਜਪਤ ਰਾਏ ਜੀ ਨੂੰ, ਇਹਨਾਂ ਨੂੰ ਮਾਂਡਲੇ ਸ੍ਰੀਲੰਕਾ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤਾਂ ਜਦੋਂ ਲੋਕਾਂ ਦੇ ਹੋਰ ਫੇਰ ਅੱਗਾਂ ਲਾਉਣੀਆਂ ਫੇਰ ਨਾ ਹਟੇ, ਇਹ ਰਾਵਲਪਿੰਡੀ, ਲਾਹੌਰ, ਮੋਗਾ, ਇੱਧਰ ਸਾਰੇ ਆਪਣੇ ਪਠਾਨਕੋਟ, ਜਲੰਧਰ, ਇਸ ਏਰੀਏ 'ਚ ਮਤਲਬ ਇਹੀ ਕੰਮ ਚੱਲ ਪਿਆ, ਦੰਗਿਆਂ ਦਾ ਚੱਲ ਪਿਆ। ਉਹਨਾਂ ਨੇ ਵੀ ਇਹ ਜੀ ਜਿਹੜੀ ਸਰਕਾਰੀ ਕੋਠੀ ਹੈ ਇਹ ਫੂਕੇ ਬਿਨਾਂ ਛੱਡਣੀ ਨਹੀਂ। ਤਾਂ ਹੋਇਆ ਕੰਮ ਕੀ, ਫਿਰ ਉਹਨਾਂ ਅੰਗਰੇਜ਼ ਸਰਕਾਰ ਨੂੰ ਇਹ ਜਿਹੜਾ ਕਾਨੂੰਨ ਬਣਾਇਆ ਸੀ ਇਹ ਵਾਪਸ ਲੈਣਾ ਪਿਆ, ਵਾਪਸ ਲੈਣਾ ਪਿਆ। ਉਹੀ ਕਾਨੂੰਨਾਂ ਦਾ ਅੱਜ ਵੀ ਸਾਡਾ ਇਸੇ ਸਰਕਾਰਾਂ ਨਾਲ ਰੌਲਾ ਹੈ। ਪਰ ਇਹਨਾਂ ਸਰਕਾਰਾਂ ਨੂੰ ਕਹਿੰਦੇ ਆ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ। ਜਗਜੀਤ ਜੀ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਆ, ਅੱਜ ਉਹਨੂੰ 19ਵਾਂ ਦਿਨ ਹੈ, 19ਵਾਂ ਦਿਨ ਹੈ। ਇਹ ਗੰਦੀਆਂ ਸਰਕਾਰਾਂ, ਉਸ ਵੇਲੇ ਦੀ ਸਰਕਾਰ ਨੇ ਤਾਂ ਜਿਹੜੇ ਨੂੰ ਕਹਿੰਦੇ ਸੀ ਕਿ ਤਾਂ ਉਸ ਵੇਲੇ ਤਾਂ ਵਾਪਸ ਇਹੋ ਕਾਨੂੰਨ ਲੈ ਲਏ ਸੀ। ਅੱਜ ਦੀਆਂ ਜਿਹੜੀਆਂ ਇਹ ਸਰਕਾਰਾਂ, ਇਹਨਾਂ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਹਜੇ ਤੱਕਰ। ਇੱਕ ਸਾਡਾ ਕਿਸਾਨ ਜੋ ਜਗਜੀਤ ਡੱਲੇਵਾਲ ਜੀ ਹੈ, ਬਹੁਤ ਸੂਝਵਾਨ ਹੈ, ਪੜ੍ਹੇ ਲਿਖੇ ਨੇ, ਸਾਡੇ ਕਿਸਾਨਾਂ ਦੇ ਨੇਤਾ ਹੈ, ਉਹ ਅੱਜ ਇੱਥੇ ਪਏ ਹੈ। ਮੈਂ ਹੋਰਾਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਦੇ ਵਿੱਚ ਹਿੱਸਾ ਲੈਣ, ਪਰ ਇਹੋ ਜਿਹੀਆਂ ਜਥੇਬੰਦੀਆਂ ਜੋ ਬਕਾਊ ਟੋਲਾ ਹੈ, ਇਹਨਾਂ ਨੂੰ ਮੈਂ ਪਕਾਊ ਟੋਲਾ ਕਹਿਣ ਨੂੰ ਮੈਂ ਨਹੀਂ ਟਲੂੰਗਾ। ਜਿਹੜਾ 6 ਮਹੀਨਿਆਂ ਤੋਂ ਫੰਡ ਲੈ ਕੇ ਇਕੱਠਾ ਕਰ ਲੈਂਦੀਆਂ, ਫੰਡ ਇਕੱਠਾ ਕਰਕੇ ਫਿਰ ਇਹ ਕਿਸਾਨਾਂ ਦੇ ਮੁੱਦਿਆਂ ਨਹੀਂ ਝਾਕਦੀਆਂ ਨਹੀਂਆਂ। ਪਰ ਅੱਜ ਸਾਡਾ ਜਗਜੀਤ ਡੱਲੇਵਾਲ ਜੀ ਮਰਨ ਵਰਤਨ ਤੇ ਪੂਰਾ ਰੱਖਿਆ ਵਾ, 19ਵਾਂ ਦਿਨ ਹੈ, ਕੱਲ੍ਹ ਨੂੰ 20ਵਾਂ ਦਿਨ ਹੋ ਜਾਊਗਾ। ਵੇਖ ਲਓ ਤੁਸੀਂ, ਇੱਕ ਬੰਦਾ ਮਰਨ ਵਰਤਨ ਤੇ ਪਿਆ। ਇਹ ਸਰਕਾਰਾਂ ਜਿਹੜੀਆਂ ਇਹ ਸਾਡੇ ਨਹੀਂ ਝਾਕ ਨਹੀਂ ਰਹੀਆਂ।
ਜਿਹੜੇ ਦੂਜੀਆਂ ਜਥੇਬੰਦੀਆਂ ਦੇ ਕਿਸਾਨ ਲੀਡਰ ਨੇ, ਉਹ ਕਹਿ ਰਹੇ ਨੇ ਸਮਾਂ ਠੀਕ ਨਹੀਂ, ਮੌਸਮ ਠੀਕ ਨਹੀਂ ਹੈਗਾ ਗਾ।
ਉਹਨਾਂ ਲਈ ਤਾਂ ਮੌਸਮ ਆਪੇ ਨਹੀਂ ਠੀਕ ਜੀ, ਹੁਣ ਉਹਨਾਂ ਦੀ ਤਾਂ ਜੇਬ ਗਰਮ ਹੋਈ ਵੀ ਹੈ। ਜਿਹਦੀ ਜੇਬ ਗਰਮ ਹੋ ਗਈ, ਜਿਹੜੇ ਕੰਪਨੀਆਂ ਨਾਲ ਮਿਲ ਗਏ, ਇਹ ਜਿਹੇ ਲੋਕਾਂ ਨੂੰ ਮੈਂ ਬੇਨਤੀ ਕਰਦਾ, ਜਿਹੜੇ ਲੋਕ ਉਹਨਾਂ ਨਾਲ ਜੁੜੇ ਪਏ ਆ, ਇਹੋ ਜਿਹੀਆਂ ਜਥੇਬੰਦੀਆਂ ਨੂੰ ਛੱਡ ਕੇ ਵੱਧ ਤੋਂ ਵੱਧ ਤੁਹਾਡੀ ਜ਼ਮੀਨ ਲਈ ਵੀ ਲੜ ਰਿਹਾ। ਇੱਕ ਬੰਦਾ ਭੁੱਖਾ ਮਰ ਰਿਹਾ, ਤੁਸੀਂ ਘਰੇ ਰਜਾਈਆਂ 'ਚ ਸੁੱਤੇ ਪਏ ਐ, ਤੁਸੀਂ ਇਸ ਅੰਦੋਲਨ 'ਚ ਨਹੀਂ ਹਿੱਸਾ ਲੈ ਰਹੇ। ਇਹੋ ਜਿਹੀਆਂ ਜਥੇਬੰਦੀਆਂ ਤੋਂ ਕਰਾਉਣਾ ਕੀ ਹੈ ਜਦੋਂ ਤੁਹਾਡੀਆਂ ਜ਼ਮੀਨਾਂ ਰੁਕ ਗਈਆਂ।
ਇਹ ਵੀ ਇੱਥੇ ਰਾਜਨੀਤਿਕ ਪਾਰਟੀਆਂ ਵਾਲਾ ਸਿਸਟਮ ਬਣ ਗਿਆ, ਜਿਵੇਂ ਉਹ ਖੇਡਦੀਆਂ ਗਈਆਂ ਲੋਕਾਂ ਦੇ ਨਾਲ ਆ ਕੇ ਜਿਸ ਤਰੀਕੇ ਦੇ ਨਾਲ, ਉਸੇ ਤਰੀਕੇ ਦੇ ਨਾਲ ਅੱਜ ਕਿਸਾਨ ਲੀਡਰ ਕਰ ਰਹੇ ਆ।
ਹਾਂਜੀ ਹਾਂਜੀ, ਇਹ ਵੀ ਮੈਂ ਗੱਲ ਦੱਸਣੀ ਚਾਹੁੰਦਾ, ਜਿਹੜਾ ਮੰਨ ਲਓ ਇਸ ਗੱਲ ਪਿੱਛੇ ਅਸੀਂ ਰਾਜਨੀਤੀ 'ਚ ਸਾਡੀ ਜਿਹੜੀ ਇਹ ਕਿਸਾਨ ਜਥੇਬੰਦੀ ਹੈ ਜਾਂਦੀ ਨਹੀਂ, ਪਰ ਮੈਂ ਇੱਕ ਗੱਲ ਸਮਝਾਉਣੀ ਜ਼ਰੂਰ ਚਾਹੁੰਦਾ, ਜਿਹਦੇ ਮਗਰ ਇੱਕ ਵੋਟ ਨਹੀਂ ਹੁੰਦੀ, ਆਮ ਤੌਰ ਤੇ ਧੱਕਾ ਜਦੋਂ ਦਾ ਗੈਟ ਸਮਝੌਤਾ ਲਾਗੂ ਹੋਇਆ 1994 ਚ ਹੋਇਆ, 1995 ਚ ਇਹ ਲਾਗੂ ਹੋ ਗਿਆ, 94 ਚ 95 ਚ ਇਹ ਲਾਗੂ ਹੋ ਗਿਆ।
ਉਦੋਂ ਪਹਿਲਾਂ ਜਿਹੜੀ ਸੀਗੀ ਸਰਪੰਚ ਵੀ ਪਿੰਡ ਦਾ ਚੁਣਿਆ ਜਾਂਦਾ ਸੀ, ਵੋਟਾਂ ਨਾਲ ਚੁਣਿਆ ਜਾਂਦਾ ਸੀ। ਹੁਣ ਸਿਆਸਤ ਪਤਾ ਕੀ ਹੈ? ਜਿਹੜਾ MLA MP ਦੇ ਜਾ ਕੇ ਪੈਰ ਦੱਬਦਾ, ਉਹ ਪਿੰਡ ਦਾ ਸਰਪੰਚ ਤੇ ਮੈਂਬਰ ਚੁਣਿਆ ਜਾਂਦਾ ਹੈ। ਇਸੇ ਤਰ੍ਹਾਂ ਅੰਗਰੇਜ਼ ਸਰਕਾਰ ਨੇ ਪਹਿਲਾਂ ਕਰਿਆ ਸੀ, ਉਹਨਾਂ ਬੰਦਿਆਂ ਨੂੰ ਚੌਧਰੀਆਂ ਦਿੱਤੀਆਂ ਸੀਗੀਆਂ ਜਿਹੜੇ ਬੰਦੇ ਅੰਗਰੇਜ਼ਾਂ ਦਾ ਜਾ ਕੇ ਚੁਗਲੀ ਕਰਦੇ ਸੀ, ਪੈਰ ਨਾਪਦੇ ਸੀਗੇ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਉਹੀ ਸਿਆਸਤ ਹੈ, ਉਹੀ ਸਭ ਕੁਝ ਹੈ। ਹੁਣ ਪਹਿਲਾਂ ਉਹਨਾਂ ਨੂੰ ਚੌਧਰੀਆਂ ਦਿੱਤੀਆਂ ਤੇ ਹੁਣ ਇਹ ਸਰਪੰਚੀਆਂ ਦੇ ਰਹੇ ਆ। ਰੌਲਾ ਕੀ ਹੈ? ਪਾੜੋ ਤੇ ਰਾਜ ਕਰੋ ਦੀ ਨੀਤੀ ਹੈ। ਜੇ ਤੁਸੀਂ ਇਹਨਾਂ ਗੱਲਾਂ ਤੋਂ ਤੁਸੀਂ ਜਾਣਕਾਰੀ ਹੋਈ, ਜੇ ਤੁਸੀਂ ਇਹਨਾਂ ਗੱਲਾਂ ਮਗਰ ਨਾ ਲੱਗੇ ਇਹ ਸਰਪੰਚੀ ਮੈਂਬਰੀ 'ਚ, ਉਹ ਗੱਲ ਹੋਣੀ ਹੈ ਤੁਹਾਡੇ ਨਾਲ। ਆਰਾ ਆਰਾ ਲੀਡਰੀ 'ਚ ਨੰਗ ਹੋ ਗਿਆ, ਲੋਕੋ ਬਿਸਨੇ ਦਾ ਕਰਤਾਰਾ। ਇਹ ਲੀਡਰੀ ਨੇ ਤੁਹਾਨੂੰ ਨੰਗ ਕਰਕੇ ਰੱਖ ਦੇਣਾ, ਪਰ ਤੁਹਾਡੀ ਔਲਾਦ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ, ਤੁਹਾਡੇ ਸਿਰ 'ਚ ਜੁੱਤੀਆਂ ਮਾਰਨਗੀਆਂ।
ਜੀ ਬਿਲਕੁਲ ਬਿਲਕੁਲ, ਬਾਈ ਨੇ ਬਿਲਕੁਲ ਸਹੀ ਕਿਹਾ ਕਿ ਜੇਕਰ ਨਾ ਜਾਗੇ ਤਾਂ ਤੁਹਾਡੀ ਹੀ ਔਲਾਦ ਤੁਹਾਡੇ ਸਿਰ 'ਚ ਜੁੱਤੀਆਂ ਮਾਰੂਗੀ। ਉਹਨਾਂ ਨੇ ਕਹਿਣਾ, ਤੁਹਾਡੇ ਜਵਾਕ ਤੁਹਾਨੂੰ ਪੁੱਛਣਗੇ ਕਿ ਬਾਪੂ ਸਾਡੇ ਲਈ ਤੂੰ ਕੀ ਕੀਤਾ, ਕਿ ਉਦੋਂ ਸੰਘਰਸ਼ ਲੜਿਆ ਜਾ ਰਿਹਾ ਸੀ, ਉਦੋਂ ਹੱਕ ਮੰਗੇ ਜਾ ਰਹੇ ਸੀ, ਤੂੰ ਉਦੋਂ ਨਾਲ ਜਾ ਕੇ ਕਿਉਂ ਨਹੀਂ ਖੜਿਆ? ਇਹ ਬਹੁਤ ਵੱਡਾ ਸਵਾਲ ਆ ਤੇ ਲੋਕਾਂ ਨੂੰ ਸੋਚਣਾ ਚਾਹੀਦਾ ਜਿਹੜੇ ਹਾਲੇ ਤੱਕ ਵੀ ਇਸ ਅੰਦੋਲਨ ਦੇ ਪ੍ਰਤੀ ਆਪਣੀ ਨੈਗੇਟਿਵ ਸੋਚ ਬਣਾਈ ਬੈਠੇ ਨੇ। ਅਸੀਂ ਕਹਿੰਦੇ ਆ ਕਿ ਤੁਸੀਂ ਰਿਸਰਚ ਕਰੋ, ਪੜਤਾਲ ਕਰੋ, ਤੁਸੀਂ ਜਾਣੋ ਕਿ ਤੁਹਾਨੂੰ ਇਹ ਮੰਗਾਂ ਕਿਉਂ ਜ਼ਰੂਰੀ ਨੇ ਤੇ ਇਸ ਬਾਅਦ ਦੇ ਵਿੱਚ ਚਾਹੇ ਤੁਸੀਂ ਇਸ ਅੰਦੋਲਨ ਦੇ ਵਿੱਚ ਆਓ, ਪਰ ਇਸ ਦੀ ਜਾਂਚ ਜ਼ਰੂਰ ਕਰੋ, ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਯਕੀਨ ਨਾ ਕਰੋ। ਕੈਮਰਾਮੈਨ ਗੁਰਚੰਦਰ ਸਿੰਘ ਦੇ ਨਾਲ Rajdeep Singh Bhullar, The Impact, Khanauri border.